ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬੋ। ਕਿਸ ਦਿਨ ਹੈ ਦੀਵਾਲੀ, 20 ਜਾਂ 21 ਅਕਤੂਬਰ? ਜਾਣੋ 5 ਦਿਨਾਂ ਤਿਉਹਾਰ ਦਾ ਪੂਰਾ ਕੈਲੰਡਰ। ਹਿੰਦੂਆਂ ਦੇ ਪ੍ਰਮੁੱਖ ਤਿਉਹਾਰਾਂ ਵਿੱਚ ਇੱਕ ਦੀਵਾਲੀ ਦਾ ਤਿਉਹਾਰ ਦੇਸ਼ ਭਰ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਹ 5 ਦਿਨਾਂ ਦਾ ਮਹੱਤਵਪੂਰਨ ਉਤਸਵ ਹੈ, ਜੋ ਧਨਤੇਰਸ ਤੋਂ ਸ਼ੁਰੂ ਹੋ ਕੇ ਭਾਈ ਦੂਜ ਦੇ ਸਮਾਪਤ ਹੁੰਦਾ ਹੈ। ਇਸ ਵਾਰ ਦੀਵਾਲੀ ਤਰੀਕ ਨੂੰ ਲੈ ਕੇ ਕੁਝ ਉਲਝਣ ਬਣੀ ਹੋਈ ਸੀ ਕਿ 20 ਜਾਂ 21 ਅਕਤੂਬਰ ਨੂੰ ਮਨਾਈ ਜਾਵੇਗੀ ਦੀਵਾਲੀ। ਹਾਲਾਂਕਿ ਕੈਲੰਡਰ ਦੇ ਮੁਤਾਬਕ ਸਹੀ ਤਿਥੀ ਸਪਸ਼ਟ ਕਰ ਦਿੱਤੀ ਗਈ ਹੈ। ਦੀਵਾਲੀ ਦਾ ਤਿਉਹਾਰ ਕਾਰਤਿਕ ਮਹੀਨੇ ਦੀ ਕ੍ਰਿਸ਼ਨ ਪੱਖ ਦੀ ਮੱਸਿਆ ਤਿਥੀ ਦੇ ਦਿਨ ਮਨਾਇਆ ਜਾਂਦਾ ਹੈ। ਦੀਵਾਲੀ 2025 ਦਾ ਪੂਰਾ ਕੈਲੰਡਰ ਅਤੇ ਸ਼ੁਭ ਤਰੀਕਾਂ। ਦੀਵਾਲੀ ਦਾ 5 ਦਿਨਾਂ ਦਾ ਤਿਉਹਾਰ ਹਰ ਸਾਲ ਨਰਕ ਚਤੁਰਦਸ਼ੀ, ਛੋਟੀ ਦੀਵਾਲੀ ਤੋਂ ਸ਼ੁਰੂ ਹੋ ਕੇ ਭਾਈ ਦੂਜ ਦੇ ਸਮਾਪਤ ਹੁੰਦਾ ਹੈ। ਆਓ ਜਾਣਦੇ ਹਾਂ ਇਹਨਾਂ 5 ਦਿਨਾਂ ਦੇ ਤਿਉਹਾਰ ਦਾ ਸਹੀ ਤਰੀਕਾਂ। ਧਨਤੇਰਸ, ਜੋ ਕਿ 19 ਅਕਤੂਬਰ ਨੂੰ ਮਨਾਇਆ ਜਾਵੇਗਾ। ਤਰੋਦਸ਼ੀ ਤਿਥੀ ਦਾ ਆਰੰਭ 18 ਅਕਤੂਬਰ ਦਿਨ ਸ਼ਨੀਵਾਰ ਨੂੰ ਦੁਪਹਿਰੇ 12:20 ਤੇ ਹੋਵੇਗਾ। ਇਸ ਦਾ ਸਮਾਪਨ 19 ਅਕਤੂਬਰ ਐਤਵਾਰ ਨੂੰ ਦੁਪਹਿਰੇ 1:52 ਤੇ ਹੋਵੇਗਾ। ਪ੍ਰਦੋਸ਼ ਕਾਲ ਵਿੱਚ ਤਰੋਦਸ਼ੀ ਤਿਥੀ ਹੋਣ ਕਾਰਨ ਧਨਤੇਰਸ ਦਾ ਤਿਉਹਾਰ 19 ਅਕਤੂਬਰ ਨੂੰ ਮਨਾਇਆ ਜਾਵੇਗਾ। ਦੂਜੇ ਨੰਬਰ ਤੇ ਆਉਂਦਾ ਹੈ ਛੋਟੀ ਦੀਵਾਲੀ, ਨਰਕ ਚਤੁਰਦਸ਼ੀ, ਜੋ ਕਿ 21 ਅਕਤੂਬਰ ਨੂੰ ਮਨਾਈ ਜਾਵੇਗੀ। ਚਤੁਰਦਸ਼ੀ ਤਿਥੀ ਦਾ ਆਰੰਭ 19 ਤਰੀਕ ਨੂੰ ਦੁਪਹਿਰੇ 1:52 ਤੇ ਹੋਵੇਗਾ ਅਤੇ 20 ਤਰੀਕ ਨੂੰ ਦੁਪਹਿਰੇ 3:45 ਤੇ ਸਮਾਪਤ ਹੋਵੇਗਾ। ਹਾਲਾਂਕਿ ਛੋਟੀ ਦੀਵਾਲੀ ਦਾ ਤਿਉਹਾਰ 20 ਅਕਤੂਬਰ ਨੂੰ ਮਨਾਇਆ ਜਾਵੇਗਾ। ਦੀਵਾਲੀ, ਜੋ ਕਿ 21 ਅਕਤੂਬਰ ਨੂੰ ਮਨਾਇਆ ਜਾਵੇਗਾ। ਅਮਾਵਸਿਆ ਤਿਥੀ ਦਾ ਆਰੰਭ 20 ਅਕਤੂਬਰ ਨੂੰ ਦੁਪਹਿਰੇ 3:45 ਤੇ ਹੋਵੇਗਾ। ਅਮਾਵਸਿਆ ਤਿਥੀ ਦਾ ਸਮਾਪਨ 21 ਅਕਤੂਬਰ ਨੂੰ ਸ਼ਾਮ 5:55 ਤੇ ਹੋਵੇਗਾ। ਅਜਿਹੀ ਸਥਿਤੀ ਵਿੱਚ ਦੀਵਾਲੀ ਦਾ ਮੁੱਖ ਤਿਉਹਾਰ 21 ਅਕਤੂਬਰ ਨੂੰ ਮਨਾਇਆ ਜਾਵੇਗਾ। ਵੈਸ਼ਨਵ ਮਤ ਮੁਤਾਬਕ ਤਿਉਹਾਰ ਦਿਨ ਚੜ੍ਹਨ ਦੀ ਤਿਥੀ ਦੇ ਮੁਤਾਬਕ ਮਨਾਇਆ ਜਾਂਦਾ ਹੈ, ਜਿਸ ਕਾਰਨ ਅਜਿਹੀ ਸਥਿਤੀ ਵਿੱਚ ਦੀਵਾਲੀ ਦਾ ਮੁੱਖ ਤਿਉਹਾਰ 21 ਅਕਤੂਬਰ ਨੂੰ ਮਨਾਇਆ ਜਾਵੇਗਾ। ਗੋਵਰਧਨ ਪੂਜਾ ਅੰਨਕੂਟ 22 ਅਕਤੂਬਰ ਨੂੰ ਮਨਾਇਆ ਜਾਵੇਗਾ। ਗੋਵਰਧਨ ਅੰਨਕੂਟ ਪੂਜਾ ਪ੍ਰਤੀਪਦਾ ਤਿਥੀ ਦੇ ਦਿਨ ਮਨਾਈ ਜਾਂਦੀ ਹੈ। ਪ੍ਰਤੀਪਦਾ ਤਿਥੀ 21 ਅਕਤੂਬਰ ਨੂੰ ਸ਼ਾਮ 5:55 ਤੇ ਲੱਗੇਗੀ ਅਤੇ 22 ਅਕਤੂਬਰ ਨੂੰ ਸ਼ਾਮ 8:17 ਤੱਕ ਰਹੇਗੀ। ਉਦੇ ਤਿਥੀ ਦੇ ਅਨੁਸਾਰ ਗੋਵਰਧਨ ਦਾ ਤਿਉਹਾਰ 22 ਅਕਤੂਬਰ ਨੂੰ ਹੀ ਮਨਾਇਆ ਜਾਵੇਗਾ। ਭਾਈ ਦੂਜ ਦਾ ਤਿਉਹਾਰ 23 ਅਕਤੂਬਰ ਨੂੰ ਮਨਾਇਆ ਜਾਵੇਗਾ। ਭਾਈ ਦੂਜ ਦਾ ਤਿਉਹਾਰ ਕਾਰਤਿਕ ਮਾਸ ਦੀ ਦੂਜ ਤਿਥੀ ਦੇ ਦਿਨ ਮਨਾਇਆ ਜਾਂਦਾ ਹੈ। ਦੂਜ ਤਿਥੀ ਦਾ ਆਰੰਭ 22 ਅਕਤੂਬਰ ਨੂੰ ਰਾਤ 8:17 ਤੇ ਹੋਵੇਗਾ। ਇਸ ਦਾ ਸਮਾਪਨ 23 ਅਕਤੂਬਰ ਨੂੰ ਰਾਤ 10:47 ਤੇ ਹੋਵੇਗਾ। ਇਸ ਲਈ ਭਾਈ ਦੂਜ ਦਾ ਪਵਿੱਤਰ ਤਿਉਹਾਰ 23 ਅਕਤੂਬਰ ਨੂੰ ਮਨਾਇਆ ਜਾਵੇਗਾ।